ਐਜੂਕੇਸ਼ਨ ਬੋਰਡ ਦੇ ਠੇਕਾ ਮੁਲਾਜ਼ਮਾਂ ਦਾ ਇਹ ਧਰਨਾ, 525 ਠੇਕਾ ਕਰਮਚਾਰੀ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਜਿਹੜਾ ਹੋਵੇਗਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਹਰ ਇਹ ਰੋਸ ਪ੍ਰਦਰਸ਼ਨ ਹੋਵੇਗਾ, ਯਾਨੀ ਕਿ 2 ਵਜੇ ਤੱਕ ਇਹ ਰੈਲੀ ਕੀਤੀ ਜਾਵੇਗੀ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਡੇਲੀ ਵੇਜ ਯਾਨੀ ਕਿ ਠੇਕਾ ਕਰਮਚਾਰੀ ਜਿਹੜੇ ਨੇ, 525 ਦੇ ਕਰੀਬ ਇਹ ਕਰਮਚਾਰੀ ਨੇ, ਯੂਨੀਅਨ ਦੇ ਵੱਲੋਂ 2 ਵਜੇ ਤੱਕ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੇ ਗੇਟ ਨੰਬਰ 1 ਤੇ ਬੋਰਡ ਮੈਨੇਜਮੈਂਟ ਵਿਰੁੱਧ ਸੂਬਾ ਪੱਧਰੀ ਰੋਸ ਰੈਲੀ ਕੀਤੀ ਜਾਵੇਗੀ। ਸੋ ਪਹਿਲਾਂ ਵੀ ਇਹ ਠੇਕਾ ਮੁਲਾਜ਼ਮ ਜਿਹੜੇ ਰੈਲੀ ਕਰ ਚੁੱਕੇ ਨੇ ਤੇ ਇੱਕ ਵਾਰ ਫਿਰ ਤੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਦੇ ਬਾਹਰ ਇੱਕ ਵੱਡੇ ਮੁਜ਼ਾਹਰੇ ਦੀ ਤਿਆਰੀ ਦੇ ਵਿੱਚ ਨੇ। ਸੋ ਠੇਕਾ ਮੁਲਾਜ਼ਮਾਂ ਦਾ ਇਹ ਧਰਨਾ ਹੈ, 2 ਵਜੇ ਤੱਕ ਇੱਕ ਰੈਲੀ ਜਿਹੜੀ ਕੱਢੀ ਜਾਵੇਗੀ, ਕਿਉਂਕਿ ਦਫ਼ਤਰ ਜਿਹੜਾ ਉਸ ਦੇ ਬਾਹਰ ਇਹ 525 ਠੇਕਾ ਕਰਮਚਾਰੀ ਯੂਨੀਅਨ ਦੇ ਵੱਲੋਂ ਇਹ ਪ੍ਰਦਰਸ਼ਨ ਜਿਹੜਾ ਪਹਿਲਾਂ ਵੀ ਕੀਤਾ ਗਿਆ ਸੀ ਤੇ ਹੁਣ ਵੀ ਜਾਰੀ ਹੈ। ਪ੍ਰਿਯੰਕਾ ਮਿਲੂ ਸਾਡੇ ਸਹਿਯੋਗੀ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ। ਪ੍ਰਿਯੰਕਾ, ਦੇਖਿਆ ਜਾਵੇ ਪਹਿਲਾਂ ਵੀ ਇੱਕ ਤਸਵੀਰ ਦੇਖੀ ਸੀ, ਇਹਨਾਂ ਠੇਕਾ ਮੁਲਾਜ਼ਮਾਂ ਦੇ ਵੱਲੋਂ ਪਹਿਲਾਂ ਵੀ ਰੋਸ ਮੁਜ਼ਾਹਰਾ ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਗਿਆ ਸੀ ਤੇ ਇਸ ਵਾਰ ਵੀ ਇਹ ਪ੍ਰਦਰਸ਼ਨ ਤੇ ਨੇ। ਕੀ ਕੁਝ ਇਹਨਾਂ ਦੀਆਂ ਮੰਗਾਂ ਨੇ ਇਸ ਵਾਰ ਤੇ ਕੀ ਕਹਿਣਾ ਚਾਹੁੰਦੇ ਨੇ?
ਮਨਪ੍ਰੀਤ, ਸਭ ਤੋਂ ਵੱਡੀ ਮੰਗ ਇਹ ਜਿਹੜੇ ਡੇਲੀ ਵੇਜਸ ਮੁਲਾਜ਼ਮ ਨੇ, ਇਹਨਾਂ ਦਾ ਕਹਿਣਾ ਕਿ ਅਸੀਂ 15 ਤੋਂ 20 ਸਾਲਾਂ ਦੇ ਕਰੀਬ ਇਸ ਬੋਰਡ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ, ਲੇਕਿਨ ਇਸ ਤੋਂ ਪਹਿਲਾਂ 6 ਮਹੀਨੇ ਬਾਅਦ, ਯਾਨੀ ਕਿ ਹਰ 6 ਮਹੀਨੇ ਦੇ ਵਕਫੇ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਕਿ ਹਾਈ ਕੋਰਟ ਨੇ ਇਹਨਾਂ ਨੂੰ ਫਿਰ ਕੰਟੀਨਿਊਟੀ ਦਾ ਨੋਟਿਸ ਦਿੱਤਾ ਤੇ ਫਿਰ ਉਸ ਤੋਂ ਬਾਅਦ ਇਹ ਲਗਾਤਾਰ ਕੰਮ ਕਰ ਰਹੇ ਨੇ। ਲੇਕਿਨ ਇਹਨਾਂ ਦਾ ਕਹਿਣਾ ਕਿ ਅਸੀਂ ਲਗਾਤਾਰ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ, ਇਸ ਸਰਕਾਰ ਦੇ ਵਿੱਚ ਵੀ ਮੰਗ ਉਠਾਉਂਦੇ ਰਹੇ ਕਿ ਸਾਨੂੰ ਪੱਕਾ ਕੀਤਾ ਜਾਏ, ਕਿਉਂਕਿ ਨਾ ਤਾਂ ਇਹਨਾਂ ਨੂੰ ਕੋਈ ਸਰਕਾਰੀ ਛੁੱਟੀ ਮਿਲਦੀ ਹੈ, ਯਾਨੀ ਕਿ ਕੰਮ ਵੱਧ ਲਿਆ ਜਾਂਦਾ ਤੇ ਤਨਖਾਹਾਂ ਜਿਹੜੀਆਂ ਨੇ ਨਾ ਮਾਤਰ ਨੇ। ਹਾਈ ਕੋਰਟ ਦੇ ਅਨੁਸਾਰ ਇਹਨਾਂ ਨੂੰ 11,000 ਤਨਖਾਹ ਮਿਲਣੀ ਚਾਹੀਦੀ, ਲੇਕਿਨ 5 ਤੋਂ 6,000 ਦੇ ਕਰੀਬਨ ਤਨਖਾਹ ਇਹਨਾਂ ਮੁਲਾਜ਼ਮਾਂ ਨੂੰ ਦਿੱਤੀ ਜਾਂਦੀ, ਜਿਸ ਕਰਕੇ ਇਹਨਾਂ ਦੇ ਵਿੱਚ ਲੰਬੇ ਸਮੇਂ ਤੋਂ ਰੋਸ ਚੱਲ ਰਿਹਾ। ਸੋ ਹੁਣ ਬੀਤੇ ਸਾਲ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੂਬੇ ਦੇ ਸਿੱਖਿਆ ਮੰਤਰੀ ਦੇ ਵੱਲੋਂ 8700 ਦੇ ਕਰੀਬ ਕੱਚੇ ਅਧਿਆਪਕ ਪੱਕੇ ਕੀਤੇ ਗਏ ਸੀ, ਉੱਥੇ ਬਕਾਇਦਾ ਅਨਾਉਂਸਮੈਂਟ ਹੋਈ ਸੀ ਕਿ ਬੋਰਡ ਦੇ ਵਿੱਚ ਕੰਮ ਕਰ ਰਹੇ 525 ਮੁਲਾਜ਼ਮ ਜਿਹੜੇ ਨੇ ਇਹਨਾਂ ਨੂੰ ਵੀ ਪੱਕਾ ਕੀਤਾ ਜਾਏਗਾ। ਲੇਕਿਨ ਉਸ ਨੋਟੀਫਿਕੇਸ਼ਨ ਤੋਂ ਬਾਅਦ ਵੀ ਕਿਉਂਕਿ ਇਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ, ਇਸੇ ਕਰਕੇ ਹੁਣ ਧਰਨੇ ਮੁਜ਼ਾਹਰੇ ਲੰਬੇ ਸਮੇਂ ਤੋਂ ਚੱਲ ਰਹੇ ਨੇ। ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਹਾਲਾਂਕਿ ਤਕਰੀਬਨ 10 ਵਜੇ ਤੋਂ ਬਾਅਦ ਜਿਹੜੇ ਮੁਲਾਜ਼ਮ ਨੇ ਉਹ ਇਕੱਠੇ ਹੋਣੇ ਸ਼ੁਰੂ ਹੋਣਗੇ, ਲੇਕਿਨ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕੁਝ ਕੁ ਜਿਹੜੇ ਮੁਲਾਜ਼ਮ ਨੇ ਇਸ ਵਕਤ ਰੈਲੀ ਦੇ ਲਈ ਇਕੱਠੇ ਹੋ ਚੁੱਕੇ ਨੇ। ਸਾਡੇ ਨਾਲ ਜਿਹੜੇ ਯੂਨੀਅਨ ਹੈ ਡੇਲੀ ਵੇਜਸ ਯੂਨੀਅਨ, ਉਹਨਾਂ ਦੇ ਪ੍ਰਧਾਨ ਵੀ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਹੋਰ ਕਿਹੜੀਆਂ ਮੰਗਾਂ ਨੇ। ਸਰ, ਜਿਵੇਂ ਅਸੀਂ ਦੱਸ ਰਹੇ ਸੀਗੇ ਕਿ ਤੁਸੀਂ ਕਿਹਾ ਕਿ ਪਿਛਲੇ ਕਾਫੀ 15 ਤੋਂ 20 ਸਾਲ ਦੇ ਕਰੀਬਨ ਤੁਸੀਂ ਕੰਮ ਕਰ ਰਹੇ ਹੋ, ਲੇਕਿਨ ਹਾਲੇ ਤੱਕ ਪੱਕਾ ਨਹੀਂ ਕੀਤਾ ਗਿਆ।
ਦੇਖੋ ਜੀ, ਅਸੀਂ ਪਿਛਲੇ 15-20 ਸਾਲਾਂ ਤੋਂ ਕੰਮ ਕਰ ਰਹੇ ਹਾਂ ਇੱਥੇ, ਮੁੱਖ ਦਫ਼ਤਰ ਇੱਥੇ ਮੋਹਾਲੀ ਜੀ, ਤੇ ਸਾਡੇ ਖੇਤਰੀ ਦਫ਼ਤਰ ਨੇ ਪੂਰੇ ਪੰਜਾਬ ਦੇ ਵਿੱਚ ਜੀ, ਤੇ 11 ਸਾਡੇ ਆਦਰਸ਼ ਸਕੂਲ ਨੇ ਜੀ। ਅਸੀਂ ਸਾਰੀ ਜਗ੍ਹਾ ਕੰਮ ਕਰ ਰਹੇ ਪਿਛਲੇ 15-20 ਸਾਲਾਂ ਤੋਂ।
ਪਰੰਤੂ ਹੁਣ ਸਾਡੀ ਸਰਕਾਰ ਆਈ ਸੀ, ਬਣੀ ਸੀ, ਇਹਨਾਂ ਨੇ 8736 ਕੱਚੇ ਅਧਿਆਪਕਾਂ ਦੇ ਨਾਲ ਨਾਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ 525 ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦਾ ਐਲਾਨ ਕੀਤਾ ਸੀ, ਨਾਲੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਉਸ ਨੋਟੀਫਿਕੇਸ਼ਨ ਨੂੰ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਅਡਾਪਟ ਕੀਤਾ ਜੀ। ਅਡਾਪਟ ਕਰਨ ਤੋਂ ਬਾਅਦ ਉਹਨਾਂ ਨੇ ਸਾਡੇ ਫਾਰਮ ਭਰਾਏ ਜੀ 525 ਦੇ 25 ਬੰਦਿਆਂ ਦੇ। ਫਾਰਮ ਭਰਨ ਤੋਂ ਬਾਅਦ ਜੀ ਉਹਨਾਂ ਨੇ ਇੱਕ ਕਮੇਟੀ ਬਣਾਤੀ ਜੀ। ਅਸੀਂ ਬਾਰ-ਬਾਰ ਇੱਥੇ ਮਿੰਨਤ ਤਰਲਾ ਕਰਦੇ ਰਹੇ ਜੀ, ਸਿੱਖਿਆ ਮੰਤਰੀ ਨੂੰ ਮਿਲੇ ਜੀ, ਮੁੱਖ ਮੰਤਰੀ ਦੇ OSD ਸਾਹਿਬ ਨੂੰ ਮਿਲੇ ਜੀ। ਉਹਨਾਂ ਨੇ ਜਿਹੜੇ 8736 ਕੱਚੇ ਅਧਿਆਪਕ ਟੀਚਰ ਸੀ ਜੀ, ਉਹਨਾਂ ਨੂੰ ਰੈਗੂਲਰ ਪੱਤਰ, ਨਿਯੁਕਤੀ ਪੱਤਰ ਦੇ ਦਿੱਤੇ ਜੀ ਤੇ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋਈ ਜੀ। ਇਸ ਮੀਟਿੰਗ ਕਮੇਟੀ ਬਣਾਤੀ ਜੀ, ਮੀਟਿੰਗ ਰੱਖ ਲਈ ਜੀ, ਅੱਜ ਟ੍ਰੇਨਰ ਨਹੀਂ ਆਇਆ ਜੀ, ਅੱਜ ਫਲਾਣਾ ਮੈਂਬਰ ਨਹੀਂ ਆਇਆ ਜੀ। ਆਹ ਸਾਡੇ ਨਾਲ ਹੋਇਆ ਜਾਸਤੀ ਜੀ।
ਹੁਣ ਕਿੰਨੇ ਸਮੇਂ ਤੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਅਸੀਂ 1 ਤਰੀਕ ਤੋਂ ਲਗਾਤਾਰ ਇੱਥੇ ਧਰਨੇ ਤੇ ਬੈਠੇ ਹਾਂ ਜੀ। ਸਾਡੀ ਕਿਸੇ ਨੇ ਸਾਰ ਨਹੀਂ ਲਈ। ਆਮ ਆਦਮੀ ਪਾਰਟੀ ਦੇ ਕਿਸੇ ਕੋਈ ਨੁਮਾਇੰਦੇ ਨੇ ਸਾਡੇ ਕੋਲ ਆ ਕੇ ਸਾਡਾ ਪੁੱਛਿਆ ਨਹੀਂ। ਸਾਡੀ ਬੀਬੀਆਂ ਭੈਣਾਂ ਸਾਡੇ ਨਾਲ ਦੇਖੋ ਬੈਠੀਆਂ ਜੀ ਸਾਰੀਆਂ। ਇੱਥੇ ਮੀਂਹ ਵੀ ਪਏ ਆ ਜੀ, ਓਲੇ ਵੀ ਪਏ ਆ, ਬਾਰਿਸ਼ ਵੀ ਆਈ, ਸਾਰਾ ਕੁਝ ਸਾਡੇ ਉੱਪਰ ਨੂੰ ਗਿਆ ਜੀ।
ਹੁਣ ਅੱਗੇ ਤੋਂ, ਕਿਉਂਕਿ ਹੁਣ ਅੱਜ ਤੁਸੀਂ ਰੈਲੀ ਕੱਢ ਰਹੇ ਹੋ, ਇਸ ਤੋਂ ਬਾਅਦ ਜੇਕਰ ਸਰਕਾਰ ਵੱਲੋਂ ਕੋਈ ਵੀ ਜਵਾਬ ਨਹੀਂ ਆਉਂਦਾ ਤਾਂ ਫਿਰ ਅਗਲਾ ਕੀ ਸਟੈਪ ਹੋਏਗਾ?
ਅਗਲਾ ਸਟੈਪ ਫਿਰ ਅਸੀਂ ਆਪਣੀ ਜਿਹੜੀ ਸਾਡੀ ਕਮੇਟੀ ਹੈ ਜੀ, ਸਾਡੀ ਬੋਰਡ ਕਾਰਪੋਰੇਸ਼ਨ ਮਹਾਸੰਘ ਦੇ ਸਾਡੇ ਸੂਬਾ ਪ੍ਰਧਾਨ ਤਾਰਾ ਸਿੰਘ ਜੀ, C2 ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਸਾਡੇ ਗੁਰਦੀਪ ਸਿੰਘ ਜੀ, ਰਕੇਸ਼ ਰਾਣਾ ਜੀ, ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ ਜੀ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਸਾਰਾ ਕੁਝ ਅਸੀਂ ਜੀ ਫਿਰ ਅਸੀਂ ਅਗਲਾ ਐਕਸ਼ਨ ਲਵਾਂਗੇ ਜੀ।
ਹੁਣ ਕਿੰਨੀ ਤਨਖਾਹ ਮਿਲ ਰਹੀ ਹੈ ਤੁਹਾਨੂੰ?
ਹੁਣ ਸਾਨੂੰ ਜਿਹੜੀ ਤਨਖਾਹ ਮਿਲਦੀ ਹੈ, ਤਨਖਾਹ ਦਾ ਸਾਨੂੰ ਪੁੱਛੋ ਜੀ, ਤਨਖਾਹ ਦੱਸਦੇ ਮੈਨੂੰ ਸ਼ਰਮ ਆਉਂਦੀ ਆ। ਮੈਂ ਇੱਥੇ ਪੰਜਾਬ ਸਕੂਲ ਸਿੱਖਿਆ ਬੋਰਡ 'ਚ ਕੰਮ ਕਰਦੇ ਅਸੀਂ ਜੀ ਸਾਰੇ ਲੋਕ ਜੀ। ਸਾਨੂੰ DC rate ਜਿਹੜੇ ਤੈਅ ਕੀਤੇ ਹੋਏ ਸਰਕਾਰ ਨੇ ਜੀ, ਉਹਦੇ ਵਿੱਚ ਕੈਟਾਗਰੀ ਬਣੀ ਵੀ ਹੁੰਦੀ ਮੈਡਮ ਜੀ, ਕੈਟਾਗਰੀ A, B, C, D। ਜਿਹੜਾ ਬੰਦਾ ਕਲਰਕ ਦਾ ਕੰਮ ਕਰਦਾ ਉਹ C category ਦੇ ਵਿੱਚ ਆਉਂਦਾ, ਜਿਹੜਾ ਹੈਲਪਰ ਕੰਮ ਕਰਦਾ ਉਹ D ਦਾ ਜੀ। ਅਸੀਂ ਇੱਥੇ ਕਲਰਕ ਦਾ, ਹੈਲਪਰ ਦਾ, ਡਾਟਾ ਆਪਰੇਟਰ ਦਾ ਜੀ, ਇਲੈਕਟ੍ਰੀਸ਼ਨ ਦਾ, ਪਲੰਬਰ ਦਾ, ਕਾਰਪੈਂਟਰ ਦਾ ਵੱਖ-ਵੱਖ ਕੰਮ ਕਰਦੇ ਹਾਂ ਜੀ। ਪਰੰਤੂ ਸਾਨੂੰ ਤਨਖਾਹ ਦਿਹਾੜੀਦਾਰ ਮਜ਼ਦੂਰਾਂ ਦੀ, ਫੈਕਟਰੀਆਂ ਦੀ ਤਨਖਾਹ ਦੇ ਕੇ ਸਾਡਾ ਰੱਜ ਕੇ ਸ਼ੋਸ਼ਣ ਕੀਤਾ ਜਾ ਰਿਹਾ, ਸਾਡੀ ਪੜ੍ਹਾਈ ਲਿਖਾਈ ਦਾ ਨਿਰਾਦਰ ਕੀਤਾ ਜਾ ਰਿਹਾ ਜੀ ਇੱਥੇ ਜੀ। ਤੇ ਅਸੀਂ ਅੱਜ ਵੀ ਗੁਲਾਮ ਆ ਜੀ। ਜਿਹੜੇ CM ਸਾਹਿਬ ਸਾਡੇ ਕਹਿੰਦੇ ਨੇ ਜੀ ਵੀ ਦੇਸ਼ ਆਜ਼ਾਦ ਹੋ ਗਿਆ ਜੀ, ਪਰ ਅਸੀਂ ਨਹੀਂ ਆਜ਼ਾਦ ਹੋਏ ਜੀ। ਇੱਥੋਂ ਤੱਕ ਕਿ ਸਾਨੂੰ ਦੀਵਾਲੀ, ਦੁਸਹਿਰਾ, ਗੁਰਪੁਰਬ ਕੋਈ ਸਾਨੂੰ ਛੁੱਟੀ ਨਹੀਂ ਜੀ। ਜੇਕਰ ਕੋਈ ਸਰਕਾਰ ਦਾ MLA, ਮੰਤਰੀ ਮਰ ਜਾਂਦਾ ਜੀ, ਸਰਕਾਰ ਛੁੱਟੀ ਕਰ ਦਿੰਦੀ ਜੀ। ਉਹ ਪੱਕੇ ਮੁਲਾਜ਼ਮਾਂ ਨੂੰ ਛੁੱਟੀ ਜੀ, ਸਾਡੀ ਦਿਹਾੜੀ ਕੱਟ ਜਾਂਦੀ ਜੀ। ਸਾਨੂੰ ਸਰਕਾਰ ਦੀ ਜਿਹੜੀ ਲੈਟਰ ਆ ਉਹਦੇ ਵਿੱਚ ਲਿਖਿਆ ਸਾਡੀ 11 10,000 11,000 ਰੁਪਏ ਤਨਖਾਹ ਹੈ ਜੀ, ਪਰੰਤੂ ਬੋਰਡ ਵੱਲੋਂ ਸਾਨੂੰ 6000, 6500, 7000 ਰੁਪਏ ਤਨਖਾਹ ਦਿੱਤੀ ਜਾਂਦੀ ਜੀ। ਕੋਈ ਛੁੱਟੀ ਨਹੀਂ ਸਾਨੂੰ ਜੀ।
ਇਹ ਮਤਲਬ ਇੱਕ ਤਰ੍ਹਾਂ ਨਾਲ ਨਿਯਮਾਂ ਦੀ ਉਲੰਘਣਾ ਹੈ, ਕਿਉਂਕਿ ਜਿੰਨੀ ਤਨਖਾਹ ਤੁਹਾਨੂੰ ਦੱਸੀ ਗਈ ਹੈ ਜਾਂ ਕਹੀ ਗਈ ਡਾਕੂਮੈਂਟਸ ਦੇ ਵਿੱਚ ਹੈ, ਉਹ ਤਨਖਾਹ ਨਹੀਂ ਦਿੱਤੀ ਜਾਂਦੀ। ਇਸ ਨੂੰ ਲੈ ਕੇ ਕਦੀ ਜਾਂਚ ਪੜਤਾਲ ਨਹੀਂ ਚੱਲੀ?
ਅਸੀਂ ਬਹੁਤ ਜਗ੍ਹਾ ਜਾਂਚ ਪੜਤਾਲ ਵਾਸਤੇ ਬੇਨਤੀਆਂ ਦਿੱਤੀਆਂ। ਹੁਣ ਪਿਛਲੇ ਕੁਝ ਟਾਈਮ ਦੇ ਵਿੱਚ ਇੱਥੇ ਲੇਬਰ ਡਿਪਾਰਟਮੈਂਟ ਦੇ ਵਿੱਚ ਅਸੀਂ ਆਪਣੀ ਇੱਕ ਪ੍ਰਤੀ ਬੇਨਤੀ ਦਿੱਤੀ ਸੀ ਜੀ। ਉਹਨਾਂ ਨੇ ਸਾਡੀ ਮੀਟਿੰਗ ਬੁਲਾਈ, ਇੱਥੋਂ ਦੇ ਅਧਿਕਾਰੀ ਗਏ ਬੋਰਡ ਮੈਨੇਜਮੈਂਟ ਦੇ ਜੀ। ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ, ਉਹਨਾਂ ਨੇ ਸਾਡਾ ਸੱਚ ਨਹੀਂ ਮੰਨਿਆ ਵੀ ਤੁਸੀਂ ਕਲਰਕ ਦਾ ਕੰਮ ਕਰ ਰਹੇ ਆ ਤੇ ਫੈਕਟਰੀ ਵਾਲੇ ਤੁਹਾਨੂੰ ਤਨਖਾਹ ਮਿਲ ਰਹੀ ਜੀ। ਲੇਬਰ ਡਿਪਾਰਟਮੈਂਟ ਨੇ ਆਪਣਾ ਇੰਸਪੈਕਟਰ ਭੇਜਿਆ ਜੀ। ਇੰਸਪੈਕਟਰ ਸਾਹਿਬ ਇੱਥੇ ਆਏ ਜੀ, ਆ ਕੇ ਚੈੱਕ ਕੀਤਾ ਜੀ ਵੀ ਹਾਂ ਇਹ ਬਾਕੀ ਕਲਰਕ ਦਾ ਕੰਮ ਕਰ ਰਹੇ, ਹੈਲਪਰ ਦਾ ਕੰਮ ਕਰ ਰਹੇ, ਕਾਰਪੈਂਟਰ ਦਾ ਕੰਮ ਕਰ ਰਹੇ। ਸਾਰਾ ਕੁਝ ਕਰਨ ਤੋਂ ਬਾਅਦ ਜੀ ਉਹਨਾਂ ਨੇ ਆਪਣੀ ਲਿਖਤੀ ਰਿਪੋਰਟ ਬਣਾ ਕੇ ਭੇਜਤੀ ਵੀ ਕਹਿੰਦਾ ਅਸੀਂ ਚਲਾਨ ਕਰਤਾ। ਅਸੀਂ ਵੀ ਤੁਸੀਂ ਚਲਾਨ ਕਰਤਾ, ਉਹ ਤਾਂ ਬੋਰਡ ਨੇ ਪੈਸੇ ਭਰ ਦੇਣਾ, ਸਾਡਾ ਤਾਂ ਢਿੱਡ ਨਹੀਂ ਭਰਿਆ ਚਲਾਨ ਨਾਲ। ਅਸੀਂ ਤਾਂ ਆਪਣਾ ਮੰਗ ਕਰ ਰਹੇ ਵੀ ਜਿਹੜਾ ਸਾਡਾ ਮਸਲਾ ਉਹਨੂੰ ਹੱਲ ਕਰੋ। ਚਲਾਨ ਨਾਲ ਤਾਂ ਮਸਲਾ ਹੱਲ ਨਹੀਂ ਹੋਣਾ। ਚਲਾਨ ਹੋਊਗਾ ਜੀ, ਉਹ ਤਾਂ ਬੋਰਡ ਨੇ ਪੈਸੇ ਭਰ ਦੇਣਾ ਜੀ, ਉਹ ਤਾਂ ਬੋਰਡ ਦੇ ਖਾਤੇ ਵਿੱਚ, ਸਰਕਾਰ ਦੇ ਖਾਤੇ ਵਿੱਚ ਪੈਸੇ ਜਾਣਾ ਜੀ। ਜਿਹੜਾ ਸਾਡਾ ਕੰਮ ਉਹ ਲਾਗੂ ਕਰਾਓ ਨਾ ਜੀ। ਲੇਬਰ ਡਿਪਾਰਟਮੈਂਟ ਜਿਹੜੇ ਅਧਿਕਾਰੀ ਬੈਠੇ ਆ, ਕਰਮਚਾਰੀ ਬੈਠੇ, ਉਹਨੂੰ ਸਰਕਾਰ ਪੈਸੇ ਇਸ ਚੀਜ਼ ਦੀ ਦਿੰਦੀ ਵੀ ਹਾਂ ਇਹ ਲਾਗੂ ਕਰਾਉਣਾ ਜੀ। ਪਰ ਸਾਡੀ ਕੋਈ ਸੁਣਾਈ ਨਹੀਂ ਹੋਈ ਜੀ। ਤਨਖਾਹ ਸਾਨੂੰ ਪਹਿਲਾਂ ਮਿਲੀ ਹੋਈ ਜੀ, ਕੈਟਾਗਰੀ ABCD ਜਿਹੜੀ ਮੈਂ ਗੱਲ ਕਰ ਰਿਹਾ ਜੀ। ਤਨਖਾਹ ਮਿਲ ਕੇ ਆਪਣੇ ਆਪ ਉਹਨੂੰ ਬੰਦ ਕਰਤਾ ਜੀ। ਇਹ ਨਹੀਂ ਪਤਾ ਕਿਹਨੇ ਬੰਦ ਕੀਤੀ, ਕਿਹਨੇ ਨਹੀਂ ਜੀ। ਉਹ ਪੁੱਛਿਆ ਸੀ ਜੀ ਵੀ ਦੱਸੋ ਕਿਹਨੇ ਬੰਦ ਕੀਤੀ, ਕੋਈ ਸੈਕਟਰੀ ਦੇ ਆਰਡਰ, ਕੋਈ ਚੇਅਰਮੈਨ ਦੇ ਆਰਡਰ, ਕੋਈ ਆਰਡਰ ਨਹੀਂ ਜੀ। ਇੱਥੇ ਹੀ ਬਸ ਨਹੀਂ, ਜਿਹੜੀ ਹੁਣ ਅਸੀਂ ਦੀਵਾਲੀ ਲੰਘੀ ਹੈ ਜੀ, ਅਸੀਂ ਜਿਹੜੀ ਦੀਵਾਲੀ ਕਾਲੀ ਦੀਵਾਲੀ ਮਨਾਈ 15-20 ਸਾਲ 'ਚ ਪਹਿਲੀ ਵਾਰ। ਉਹ ਕਿਉਂ ਮਨਾਈ? ਸਾਡੀ 9ਵੇਂ ਮਹੀਨੇ 'ਚ ਤਨਖਾਹ ਵਧੀ ਸੀ 200-250 ਰੁਪਏ। ਅਸੀਂ ਉਹ ਪੱਤਰ ਲਿਆ ਕੇ ਦਫ਼ਤਰ 'ਚ ਦਿੱਤਾ ਜੀ, ਦਫ਼ਤਰ ਪੱਤਰ ਲਿਆ ਕੇ ਦਿੱਤਾ ਜੀ। ਉਹ ਤੋਂ ਬਾਅਦ ਜਿਹੜੇ ਇੱਥੋਂ ਦੇ ਕਰਮਚਾਰੀ ਅਧਿਕਾਰੀ ਸੀ ਜੀ, ਮੈਂ ਤਾਂ ਕਹੂੰਗਾ ਉਹਨੇ ਸ਼ਰਾਰਤ ਕੀਤੀ ਸਾਡੇ ਨਾਲ। ਜਿਹੜੀ ਪੱਤਰ ਨਾਲ ਸਾਨੂੰ ਪਹਿਲਾਂ ਤਨਖਾਹ ਮਿਲਦੀ ਸੀ ਜੀ, ਉਸ ਪੱਤਰ ਤੋਂ ਉਲਟ ਉਹਦੇ ਤੋਂ ਲਿਖਤਾ ਵੀ ਡੀਸੀ ਰੇਟ ਦੀ ਚਿੱਠੀ ਲਿਆਓ। ਅਸੀਂ ਸੈਕਟਰੀ ਸਾਹਿਬ ਨੂੰ ਦੱਸਿਆ ਆਪਣੇ ਵੀ ਸਾਡੇ ਨਾਲ ਆਹ ਧੱਕਾ ਹੋਇਆ। ਸੈਕਟਰੀ ਸਾਹਿਬ ਨੇ ਸਾਨੂੰ ਵੀ ਬੁਲਾ ਲਿਆ ਜੀ, ਅਮਲਾ ਸ਼ਾਖਾ ਨੂੰ ਬੁਲਾ ਲਿਆ ਜੀ, ਲੇਖਾ ਸ਼ਾਖਾ ਨੂੰ ਬੁਲਾ ਲਿਆ ਜੀ। ਸਾਰੀ ਗੱਲਬਾਤ ਸੁਣੀ, ਸੁਣਨ ਤੋਂ ਬਾਅਦ ਸਿੱਟਾ ਨਿਕਲਿਆ ਜੀ ਵੀ ਭਾਈ ਜਿਹੜੇ ਲੇਖਾ ਵਾਲੇ ਨੂੰ ਪੁੱਛਿਆ ਵੀ ਭਾਈ ਤੁਸੀਂ ਤਨਖਾਹ ਕਿਉਂ ਨਹੀਂ ਦਿੱਤੀ ਇਹਨਾਂ ਨੂੰ? ਉਹ ਕਹਿੰਦਾ ਜੀ ਮੈਂ ਜਿਹੜੀ ਪਹਿਲਾਂ ਇਹਨੂੰ ਤਨਖਾਹ ਦਿੰਦਾ ਆ, ਕਿਰਤ ਵਿਭਾਗ ਦੀ ਚਿੱਠੀ ਨਾਲ ਦਿੰਦਾ ਆ। ਉਹ ਕਹਿੰਦੇ ਇਹ ਤਾਂ ਹੁਣ ਵੀ ਇਹਨਾਂ ਨੇ ਕਿਰਤ ਵਿਭਾਗ ਦੀ ਚਿੱਠੀ ਦਿੱਤੀ ਆ, ਤੇ ਪਹਿਲੀ ਚਿੱਠੀ ਨਾਲ ਆਪਾਂ ਤਨਖਾਹ ਦੇ, ਹੁਣ ਵੀ ਉਹ ਚਿੱਠੀ ਦਿੱਤੀ ਆ, ਵੀ ਹੁਣ ਤੁਸੀਂ ਆਬਜੈਕਸ਼ਨ ਕਿਉਂ ਲਾਇਆ ਨਹੀਂ ਤਨਖਾਹ ਤੇ, ਕਿਉਂ ਡੀਸੀ ਦੀ ਚਿੱਠੀ ਮੰਗੀ? ਉਹਨਾਂ ਨਾਲ ਕੋਈ ਜਵਾਬ ਨਹੀਂ। ਉਸੇ ਟਾਈਮ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਹਦਾਇਤ ਕੀਤੀ ਵੀ ਤੁਰੰਤ ਤਨਖਾਹ ਜਾਰੀ ਕਰੋ। ਤਨਖਾਹ ਸਾਨੂੰ ਮਿਲਦੀ ਦਿਹਾੜੀਦਾਰ ਮਜ਼ਦੂਰਾਂ ਦੀ। ਅਸੀਂ ਜ਼ਿਆਦਾ ਮਜ਼ਦੂਰ ਅਨਪੜ੍ਹ ਜੀ। ਇੱਥੇ ਜਿੰਨੇ ਵੀ ਪੰਜਾਬ ਦੇ ਵਿੱਚ ਭਰਤੀ ਹੁੰਦੀ, ਭਾਵੇਂ ਪੁਲਿਸ ਡਿਪਾਰਟਮੈਂਟ ਦੀ ਹੁੰਦੀ, ਭਾਵੇਂ ਕਿਸੇ ਵੀ ਡਿਪਾਰਟਮੈਂਟ ਦੀ ਹੁੰਦੀ, ਉਹ ਵੈਰੀਫਿਕੇਸ਼ਨ ਸਾਡੇ ਕੋਲ ਹੋ ਕੇ ਜਾਂਦੀ ਹੈ। ਇੱਥੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਬੱਚੇ ਪੜ੍ਹਦੇ ਨੇ ਜੀ, 10ਵੀਂ 12ਵੀਂ ਜੋ ਵੀ ਹੈ ਜੀ। ਕੋਈ ਅਮਰੀਕਾ ਚਲੇ ਗਿਆ, ਕੋਈ ਕੈਨੇਡਾ ਚਲੇ ਗਿਆ, ਕੋਈ ਕਿਤੇ ਸੈੱਟ ਹੋ ਗਿਆ, ਕਿਤੇ ਕਿਤੇ ਸੈੱਟ ਹੋ ਗਿਆ। ਅਸੀਂ ਉੱਥੇ ਦੇ ਉੱਥੇ ਹੀ ਆ ਜੀ।